ਇਸ ਤਰ੍ਹਾਂ ਜੀ, ਅੱਜ ਸਾਨੂੰ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਪਿੰਡ ਵਿਰਕ ਕਲਾਂ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ। ਤੇ ਜਾ ਕੇ ਜਦੋਂ ਮੌਕੇ ਤੇ ਗਏ, ਪੜਤਾਲ ਹੈਗੀ ਕੀਤੀ ਹੈ ਤੇ ਮੁੱਢਲੀ ਤੋਂ ਇੰਨੀ ਗੱਲ ਹੀ ਪਤਾ ਲੱਗਿਆ ਹਜੇ ਕਿ ਇੱਕ ਲੜਕੀ ਹੈਗੀ ਹੈ ਜਸਮਨਦੀਪ ਕੌਰ, ਪੁੱਤਰੀ ਇਹਦਾ ਨਾਂ ਹੈਗਾ ਜੀ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਜਿਹਨੇ ਕਰੀਬ 5 ਸਾਲ ਪਹਿਲਾਂ ਜਿਹੜੀ ਹੈ, ਇਹ ਜੱਟ ਸਿੱਖ ਨੇ ਤੇ ਕੋਈ ਜਿਹੜੇ ਹੈਗੇ ਨੇੜੇ ਘਰ ਸੀ ਉੱਥੇ ਕੋਈ ਹੋਰ ਸ਼ਰਮਾ ਹੈਗੇ ਹੈ, ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ, ਉਹਦੇ ਨਾਲ ਇਸ ਲੜਕੀ ਨੇ ਜਿਹੜਾ ਹੈਗਾ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਤੇ ਇਹਨੇ ਆਪਣਾ ਜਿਹੜਾ ਹੈਗਾ ਲਵ ਮੈਰਿਜ ਕਰਾਈ ਸੀਗੀ। ਤੇ ਇਹ ਜਿਹੜਾ ਬਾਪ ਸੀ ਉਹ ਨਹੀਂ ਸੀ ਸਹਾਰਦਾ ਤੇ ਇਹਨਾਂ ਨੇ ਜਿਹੜਾ ਅੱਜ ਇਹਦੇ ਬੱਚੀ ਵੀ ਹੈਗੀ ਹੈ ਕੋਈ 2 ਤੋਂ 3 ਸਾਲ ਦੇ ਕਰੀਬ ਪਤਾ ਲੱਗਿਆ, ਤੇ ਬੱਚੀ ਦੇ ਵੀ ਸੱਟਾਂ ਲੱਗੀਆਂ ਨੇ ਤੇ ਉਹਦੀ ਵੀ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਡੈਥ ਹੋ ਗਈ ਹੈ। ਤੇ ਉੱਥੇ ਇਹਦਾ ਜਿਹੜਾ ਹੈਗਾ ਜਸਮਨਦੀਪ ਕੌਰ ਹੈਗੀ ਆ, ਉਹਦਾ ਜਿਹੜਾ ਇਹਨੇ ਮਰਡਰ ਕਰ ਦਿੱਤਾ ਬਾਪ ਨੇ।
ਕਾਹਦੇ ਨਾਲ ਮਰਡਰ ਕੀਤਾ ਔਰ ਲੜਕੀ ਕਿੱਥੋਂ ਜਾ ਰਹੀ ਸੀ?
ਇਹ ਫਿਲਹਾਲ ਤਾਂ ਇਹ ਪਤਾ ਲੱਗਿਆ ਵੀ ਇਹਨੇ ਕਹੀ ਨਾਲ ਜਿਹੜਾ ਉਹਦਾ ਮਰਡਰ ਕੀਤਾ ਹੈ ਆਪਦੀ ਲੜਕੀ ਦਾ। ਤੇ ਜਿਹੜੀ ਬੱਚੀ ਹੈਗੀ ਆ ਉਹਦੇ ਵੀ ਸੱਟਾਂ ਲੱਗੀਆਂ ਸੀ, ਪਹਿਲਾਂ ਉਹਦਾ ਸਿਰ ਵੱਜ ਗਿਆ ਕਿਤੇ ਰੋਡ ਦੇ ਉੱਪਰ ਜਾਂ ਉਹਦੇ ਵੀ ਸੱਟਾਂ ਮਾਰੀਆਂ ਨੇ ਤੇ ਉਹਦੀ ਵੀ ਹਸਪਤਾਲ ਜਾ ਕੇ ਜਿਹੜਾ ਦਾਖਲ ਕਰਾਇਆ ਸੀ ਤੇ ਉਹਦੀ ਵੀ ਉੱਥੇ ਜਾ ਕੇ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ।
ਇਹ ਨਾਲ ਕੌਣ ਸੀ ਸਰ? ਇਹ ਕਿੰਨੇ ਲੋਕਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ?
ਇਹ ਫਿਲਹਾਲ ਤਾਂ ਅਜੇ ਜਿਹੜਾ ਹੈਗਾ ਰਾਜਾ ਨੰਬਰਦਾਰ ਜਿਹੜਾ ਕਹਿ ਰਿਹਾ ਲੜਕੀ ਦਾ ਬਾਪ ਹੈ, ਉਹਦੇ ਬਾਰੇ ਪਤਾ ਲੱਗਿਆ। ਬਾਕੀ ਅਜੇ ਜਿਹੜਾ ਹੈਗਾ ਉਹ ਰਵੀ ਸ਼ਰਮਾ ਜਾਂ ਉਹਦੇ ਪਰਿਵਾਰ ਵਾਲੇ ਜਿਹੜਾ ਵੀ ਜਦੋਂ ਜੋ ਸਟੇਟਮੈਂਟ ਦਰਜ ਕਰਾਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ।
ਮ੍ਰਿਤਕ ਦਾ ਪਤੀ ਹੈ ਜਿਹੜਾ, ਉਹ ਕਹਿੰਦਾ ਵੀ ਇਹਦਾ ਜਿਹੜਾ ਸਾਲਾ ਲੱਗਦਾ, ਜਾਣੀ ਕਿ ਭਰਾ ਲੜਕੀ ਦਾ ਤੇ ਪਿਤਾ ਦੋਵਾਂ ਨੇ ਇਕੱਠਿਆਂ ਨੇ ਅੰਜਾਮ ਦਿੱਤਾ ਹੈਗਾ।
ਦੇਖੋ, ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਉਹਦੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
4 ਸਾਲ ਦੀ ਬੱਚੀ ਦਾ ਕੀ ਨਾਮ ਕੀ ਹੈ? ਬੱਚੀ ਦਾ ਨਾਮ ਕੀ ਹੈ ਜਿਹੜੀ 4 ਸਾਲ ਦੀ ਜਿਹਦੀ?
ਉਹਦਾ ਨਾਂ ਏਕਮ ਹੈ, 4 ਸਾਲ ਦੀ ਨਹੀਂ ਹੈ, ਥੋੜੀ ਛੋਟੀ ਹੈ ਉਹ, ਕਰੀਬ ਉਹ 3 ਸਾਲ ਦੇ ਆਸ-ਪਾਸ ਪਤਾ ਲੱਗਿਆ।
ਇਹ ਘਟਨਾ ਵਾਪਰੀ ਕਿੱਥੇ ਸੀ?
ਇਹ ਵਿਰਕ ਕਲਾਂ ਬੱਸ ਅੱਡੇ ਦੇ ਉੱਪਰ।
ਬਸ ਲੜਕੀ ਕਿਤੇ ਜਾ ਰਹੀ ਸੀ?
ਹਾਂਜੀ।
ਲੜਕੀ ਕਿਤੇ ਜਾ ਰਹੀ ਸੀ ਜਿਹਨੂੰ ਮਾਰਿਆ ਗਿਆ?
ਇਹ ਬੱਸ ਤੇ ਚੜ੍ਹ ਰਹੀ ਸੀਗੀ ਲੜਕੀ, ਆਪਦੇ ਬੱਚੇ ਨੂੰ ਨਾਲ ਲੈ ਕੇ ਜਿਹੜੇ ਹੈਗੇ ਆ ਉਹ ਬੱਸ ਤੇ ਚੜ੍ਹ ਰਹੀ ਸੀ।
ਸਰ, ਪਹਿਲਾਂ ਵੀ ਕੋਈ ਝਗੜਾ ਕੋਈ ਆਇਆ ਇਹਨਾਂ ਦਾ ਕੋਈ ਇਸ ਤਰ੍ਹਾਂ ਦੀ?
ਨਹੀਂ, ਪਹਿਲਾਂ ਕਦੇ ਨਹੀਂ ਆਇਆ ਜੀ। ਪਹਿਲਾਂ ਕੋਈ ਸਾਡੇ ਕੋਲ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਕੰਪਲੇਂਟ ਨਹੀਂ। ਤਕਰੀਬਨ 4 ਤੋਂ 5 ਸਾਲ ਹੋ ਗਏ ਇਹ ਮੁੰਡੇ ਨੇ ਜਿਹੜਾ ਹੈਗਾ ਉੱਥੇ ਆਪਦੇ ਪਿੰਡ ਦੀ ਲੜਕੀ ਨਾਲ ਮੈਰਿਜ ਕਰਾਈ ਹੈ।
ਤੇ ਉਹ ਆਰੋਪੀ ਫੜ ਲਿਆ ਸਰ, ਅਜੇ ਫਰਾਰ ਹੈ?
ਨਹੀਂ, ਬਸ ਮੁਕੱਦਮਾ ਦਰਜ ਕਰ ਰਹੇ ਹਾਂ, FIR ਕਰ ਰਹੇ ਹਾਂ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਵਾਂਗੇ ਜਲਦੀ।